ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣਾ ਅੱਜ ਦਾ ਜੋ ਵਿਸ਼ਾ ਹੈ ਉਸ ਵਿੱਚ ਆਪਾਂ ਬੇਹੀ ਰੋਟੀ ਦੇ ਇੱਕ ਉਪਾਅ ਬਾਰੇ ਗੱਲ ਕਰਾਂਗੇ, ਕਿਉਂਕਿ ਸੰਗਤ ਜੀ ਬੜੀਆਂ ਹੀ ਸੰਗਤਾਂ ਦੇ ਸਵਾਲ ਆਉਂਦੇ ਸਨ ਤੇ ਬੜੀਆਂ ਹੀ ਸੰਗਤਾਂ ਦੀ ਜ਼ਿੰਦਗੀ ਵਿੱਚ ਇੱਕ ਸਮਾਂ ਅਜਿਹਾ ਆਉਂਦਾ ਹੈ ਜਦੋਂ ਉਹਨਾਂ ਦੀ ਜ਼ਿੰਦਗੀ ਵਿੱਚ ਸਾਰੇ ਹੀ ਰਾਹ ਬੰਦ ਹੋ ਜਾਂਦੇ ਹਨ, ਉਹਨਾਂ ਦਾ ਦਿਲ ਭਰ ਜਾਂਦਾ ਹੈ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਅਤੇ ਚਾਰੇ ਹੀ ਪਾਸੇ ਦੁੱਖ ਹੀ ਦੁੱਖ ਹੁੰਦੇ ਹਨ। ਤਾਂ ਫਿਰ ਸੰਗਤ ਜੀ, ਅਜਿਹੇ ਵੇਲੇ ਇਨਸਾਨ ਅੰਦਰੋਂ ਸੋਚਦਾ ਹੈ ਅਤੇ ਆਪਣੇ ਆਪ ਨਾਲ ਗੱਲ ਕਰਦਾ ਹੈ ਕਿ ਵਾਹਿਗੁਰੂ, ਹੁਣ ਅਸੀਂ ਕੀ ਕਰੀਏ। ਸੰਗਤ ਜੀ, ਉਹ ਇਨਸਾਨ ਆਪਣੇ ਮੰਦੇ ਕਰਮਾਂ ਦੀ ਗੱਲ ਕਰਦਾ ਹੈ, ਆਪਣੇ ਮਾੜੇ ਨਸੀਬ ਦੀ ਗੱਲ ਕਰਦਾ ਹੈ। ਪਰ ਸੰਗਤ ਜੀ, ਤੁਸੀਂ ਕਦੇ ਆਪਣੇ ਅੰਦਰ ਝਾਤੀ ਮਾਰੀ? ਤੁਸੀਂ ਕਦੇ ਪਰਮਾਤਮਾ ਤੋਂ ਇਹ ਪੁੱਛਿਆ ਕਿ ਮੈਂ ਕੀ ਗਲਤੀ ਕੀਤੀ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਆਦਤਾਂ ਸੁਧਾਰਨੀਆਂ ਹਨ? ਕਿਉਂਕਿ ਸੰਗਤ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਪਰੇਸ਼ਾਨੀ ਆ ਜਾਂਦੀ ਹੈ ਤਾਂ ਅਸੀਂ ਪਰਮਾਤਮਾ ਨੂੰ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਅਸੀਂ ਆਖਣ ਲੱਗ ਜਾਂਦੇ ਹਾਂ ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਨੇ। ਪਰ ਸੰਗਤ ਜੀ, ਸੱਚੇ ਮਨੋਂ ਅਸੀਂ ਕਦੇ ਪਰਮਾਤਮਾ ਤੋਂ ਆਪਣੀਆਂ ਗੱਲਾਂ ਦਾ ਉੱਤਰ ਮੰਗਿਆ? ਅਸੀਂ ਇਹ ਪੁੱਛਿਆ ਕਿ ਅਸੀਂ ਕਿਹੜੀ ਗਲਤੀ ਕੀਤੀ ਹੈ? ਕਿਉਂਕਿ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਇਹੀ ਕਹਿੰਦੀਆਂ ਨੇ ਕਿ ਅਸੀਂ ਤਾਂ ਚੰਗੇ ਕਰਮ ਕਰਦੇ ਹਾਂ, ਅਸੀਂ ਤਾਂ ਪਾਠ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਨੇ। ਸੰਗਤ ਜੀ, ਇਹ ਪਾਠ ਤੁਸੀਂ ਅੱਜ ਕਰਦੇ ਹੋ, ਪਰ ਤੁਹਾਨੂੰ ਤੁਹਾਡੇ ਪਿਛਲੇ ਕਰਮਾਂ ਦਾ ਨਹੀਂ ਪਤਾ। ਸੰਗਤ ਜੀ, ਅੱਜ ਵੀ ਤੁਹਾਡੇ ਨਾਲ ਜੋ ਹੋ ਰਿਹਾ ਹੈ, ਜੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਨੇ, ਉਹ ਵੀ ਸੰਗਤ ਜੀ ਤੁਹਾਡੇ ਕਰਮਾਂ ਦਾ ਨਤੀਜਾ ਹੈ, ਅਤੇ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਨੇ, ਉਹ ਵੀ ਤੁਹਾਡੇ ਹੀ ਕਰਮਾਂ ਦਾ ਨਤੀਜਾ ਹੈ। ਕਿਉਂਕਿ ਅਸੀਂ ਜੋ ਬੀਜਦੇ ਹਾਂ ਉਹੀ ਵੱਢਦੇ ਹਾਂ। ਜੇਕਰ ਅੱਜ ਅਸੀਂ ਚੰਗੇ ਕਰਮ ਕਰਦੇ ਹਾਂ, ਅਸੀਂ ਕੋਈ ਸੇਵਾ ਕਰਦੇ ਹਾਂ, ਤਾਂ ਇਸ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਪਰ ਜੇਕਰ ਅਸੀਂ ਬੁਰੇ ਕਰਮ ਕਰਾਂਗੇ ਜਾਂ ਫਿਰ ਮਾੜੇ ਕਰਮ ਕਰਾਂਗੇ ਤਾਂ ਉਸ ਦਾ ਫਲ ਵੀ ਸਾਨੂੰ ਜ਼ਰੂਰ ਮਿਲੇਗਾ।
ਸੋ ਫਿਰ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਦੇ ਜ਼ਿੰਦਗੀ ਵਿੱਚ ਦੁੱਖ ਨੇ, ਤਾਂ ਉਸ ਕਸ਼ਟ ਨੂੰ ਦੂਰ ਕਰਨ ਲਈ ਅੱਜ ਅਸੀਂ ਤੁਹਾਡੇ ਨਾਲ ਬੇਹੀ ਰੋਟੀ ਦਾ ਇੱਕ ਉਪਾਅ ਸਾਂਝਾ ਕਰਾਂਗੇ। ਸੰਗਤ ਜੀ, ਬਹੁਤ ਭੈਣ ਭਰਾ ਇਸ ਗੱਲ ਨੂੰ ਅੰਧ ਵਿਸ਼ਵਾਸ ਨਾਲ ਜੋੜ ਲੈਂਦੇ ਨੇ, ਪਰ ਇਹ ਛੋਟੀਆਂ-ਛੋਟੀਆਂ ਗੱਲਾਂ, ਚਾਹੇ ਉਹ ਬੇਹੀ ਰੋਟੀ ਹੋਵੇ, ਕਿਉਂਕਿ ਸੰਗਤ ਜੀ ਉਹ ਬੇਹੀ ਰੋਟੀ ਸਾਡੇ ਲਈ ਹੈ। ਜੇਕਰ ਅਸੀਂ ਇਸ ਬੇਹੀ ਰੋਟੀ ਨੂੰ ਕਿਸੇ ਭੁੱਖੇ ਜਾਨਵਰ ਨੂੰ ਪਾ ਦਿੰਦੇ ਹਾਂ ਤਾਂ ਉਸ ਜਾਨਵਰ ਦਾ ਢਿੱਡ ਭਰ ਜਾਂਦਾ ਹੈ। ਇਸ ਲਈ ਸੰਗਤ ਜੀ, ਇੱਕ ਬੇਹੀ ਰੋਟੀ ਦੀ ਵੀ ਬਹੁਤ ਮਹੱਤਤਾ ਹੁੰਦੀ ਹੈ। ਸੋ ਅੱਜ ਤੁਹਾਡੇ ਨਾਲ ਬੇਹੀ ਰੋਟੀ ਨਾਲ ਕੀਤੇ ਜਾਣ ਵਾਲੇ ਕੁਝ ਉਪਾਅ ਸਾਂਝੇ ਕਰਾਂਗੇ। ਸੋ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਆਪਣੀ ਤਕਦੀਰ ਨੂੰ ਅੱਜ ਤੋਂ ਹੀ ਚਮਕਾ ਸਕਦੇ ਹੋ। ਆਓ ਜਾਣਦੇ ਹਾਂ। ਸੰਗਤ ਜੀ, ਅੰਤ ਤੱਕ ਸਾਡੇ ਨਾਲ ਜੁੜੇ ਰਹੋ ਅਤੇ ਇਸ ਕਥਾ ਨੂੰ ਪੂਰਾ ਸਰਵਣ ਕਰੋ ਤੇ ਨਾਲ ਦੀ ਨਾਲ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ, ਤਾਂ ਜੋ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਹੈ, ਉਹ ਹੈ ਰਾਤ ਦੀ ਰੋਟੀ, ਸਵੇਰ ਦਾ ਦਾਨ। ਸੰਗਤ ਜੀ, ਇਹ ਉਪਾਅ ਬਹੁਤ ਹੀ ਸੌਖਾ ਹੈ, ਪਰ ਇਹਦੀ ਅਸਲ ਤਾਕਤ ਤੁਹਾਡੀ ਨੀਅਤ ਅਤੇ ਦਿਲੋਂ ਕੀਤੇ ਕਰਮ 'ਚ ਹੁੰਦੀ ਹੈ। ਹਰ ਰੋਜ਼ ਰਾਤ ਨੂੰ ਜਦ ਤੁਸੀਂ ਆਪਣੇ ਪਰਿਵਾਰ ਲਈ ਰੋਟੀਆਂ ਬਣਾਉਂਦੇ ਹੋ, ਪ੍ਰਸ਼ਾਦਾ ਤਿਆਰ ਕਰਦੇ ਹੋ, ਤਾਂ ਫਿਰ ਸੰਗਤ ਜੀ ਇੱਕ ਅੱਧੀ ਰੋਟੀ ਜਾਂ ਵੱਧ ਜਾਂਦੀ ਹੈ। ਸੰਗਤ ਜੀ, ਇਹ ਰੋਟੀ ਨਾ ਤਾਂ ਆਪਣੇ ਲਈ ਨਹੀਂ ਬਣੀ ਹੁੰਦੀ ਹੈ, ਨਾ ਹੀ ਪਰਿਵਾਰ ਲਈ। ਸੰਗਤ ਜੀ, ਇਹ ਕੁਦਰਤੀ ਤੌਰ ਤੇ ਰੱਬ ਦੀ ਮਿਹਰ ਨਾਲ ਉਹ ਰੋਟੀ ਹੈ, ਉਹਨਾਂ ਜੀਵਾਂ ਵਾਸਤੇ ਬਣੀ ਹੁੰਦੀ ਹੈ, ਕਿਉਂਕਿ ਸੰਗਤ ਜੀ ਪਰਮਾਤਮਾ ਨੇ ਤਾਂ ਸਾਰੇ ਹੀ ਜੀਵਾਂ ਦਾ ਧਿਆਨ ਰੱਖਣਾ ਹੈ। ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ ਤੇ ਭੇਜਿਆ ਹੈ, ਤਾਂ ਸੰਗਤ ਜੀ ਉਸ ਦੇ ਨਾਲ ਨਾਲ ਇਹਨਾਂ ਜੀਵ ਜੰਤੂਆਂ ਨੂੰ ਵੀ ਇਸ ਦੁਨੀਆ ਤੇ ਭੇਜਿਆ ਹੈ। ਜਦੋਂ ਸਾਡੀ ਰੋਟੀ ਵੱਧ ਜਾਂਦੀ ਹੈ ਤਾਂ ਸੰਗਤ ਜੀ ਬਹੁਤੇ ਪਰਿਵਾਰ ਕੀ ਕਰਦੇ ਹਨ ਕਿ ਉਸ ਬੇਹੀ ਰੋਟੀ ਨੂੰ ਉਹ ਕੂੜੇਦਾਨ ਵਿੱਚ ਸੁੱਟ ਦਿੰਦੇ ਹਨ। ਸੰਗਤ ਜੀ, ਇੱਦਾਂ ਤੁਸੀਂ ਨਹੀਂ ਕਰਨਾ। ਜੇਕਰ ਰਾਤ ਦੀ ਰੋਟੀ ਵੱਧ ਜਾਂਦੀ ਹੈ ਤਾਂ ਸੰਗਤ ਜੀ ਉਸ ਬੇਹੀ ਰੋਟੀ ਨੂੰ ਤੁਸੀਂ ਕਿਸੇ ਭੁੱਖੇ ਜਾਨਵਰ, ਕੁੱਤੇ, ਗਊ ਜਾਂ ਹੋਰ ਵੀ ਕਿੰਨੇ ਜੀਵ ਜੰਤੂ ਹਨ, ਉਹਨਾਂ ਨੂੰ ਪਾ ਸਕਦੇ ਹੋ।
ਸੰਗਤ ਜੀ, ਸਵੇਰੇ ਉੱਠਣ ਸਾਰ ਆਪਣਾ ਇਸ਼ਨਾਨ ਕਰੋ, ਗੁਰਬਾਣੀ ਦਾ ਜਾਪ ਕਰੋ। ਫਿਰ ਤੁਹਾਡੀ ਰਸੋਈ ਵਿੱਚ ਇੱਕ ਅੱਧੀ ਰੋਟੀ ਵਧੀ ਹੋਈ ਹੈ ਤਾਂ ਫਿਰ ਤੁਸੀਂ ਉਸ ਰੋਟੀ ਨੂੰ ਕਿਸੇ ਕੁੱਤੇ ਜਾਂ ਗਊ ਨੂੰ ਪਾ ਦੇਣਾ ਹੈ। ਤਾਂ ਫਿਰ ਇਹ ਦਿਲ ਨਾਲ ਨਹੀਂ, ਤਾਂ ਫਿਰ ਇਹ ਦਿਲ ਨਾਲ ਕੀਤੀ ਸੇਵਾ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਤੁਹਾਡੇ ਬੁਰੇ ਕਰਮ ਹਨ ਤਾਂ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਉਹ ਮਾੜੇ ਕਰਮ ਵੀ ਦੂਰ ਹੋ ਜਾਣਗੇ। ਕਿਉਂਕਿ ਅਸੀਂ ਕਈ ਵਾਰ ਸੋਚਦੇ ਹਾਂ ਕਿ ਸਾਡੀ ਤਕਦੀਰ ਕਿਉਂ ਨਹੀਂ ਬਦਲਦੀ, ਪਰ ਅਸਲ ਗੱਲ ਇਹ ਹੈ ਕਿ ਤਕਦੀਰ ਉਹਨਾਂ ਦੀ ਹੀ ਬਦਲਦੀ ਹੈ ਜੋ ਆਪਣੇ ਹੱਥਾਂ ਨਾਲ ਕਰਮ ਕਰਦੇ ਹਨ, ਜੋ ਆਪਣੇ ਹੱਥਾਂ ਨਾਲ ਚੰਗੇ ਕਰਮ ਕਰਦੇ ਹਨ। ਤੁਹਾਡੀ ਮਾੜੀ ਤਕਦੀਰ ਜਦ ਹੀ ਬਦਲੇਗੀ ਜਦੋਂ ਤੁਸੀਂ ਚੰਗੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ। ਇਸ ਲਈ ਸੰਗਤ ਜੀ, ਇਸ ਰੋਟੀ ਰਾਹੀਂ ਅਸੀਂ ਆਪਣੇ ਆਪ ਨੂੰ ਨਿਮਾਣਾ ਬਣਾਉਂਦੇ ਹਾਂ। ਜਦੋਂ ਅਸੀਂ ਦੂਸਰੇ ਜਾਨਵਰਾਂ ਨੂੰ ਜਾਂ ਸਵੇਰੇ ਉੱਠ ਕੇ ਸੇਵਾ ਕਰਦੇ ਹਾਂ ਤਾਂ ਇਹ ਬਹੁਤ ਹੀ ਚੰਗਾ ਕਰਮ ਹੁੰਦਾ ਹੈ ਅਤੇ ਸਾਡੇ ਪਰਮਾਤਮਾ ਤੱਕ ਇੱਕ ਆਵਾਜ਼ ਜਾਂਦੀ ਹੈ ਜੋ ਦੱਸਦੀ ਹੈ ਕਿ ਅਸੀਂ ਪਰਮਾਤਮਾ ਦੇ ਜੀਵਾਂ ਨੂੰ ਅਸੀਂ ਪਿਆਰ ਕਰਦੇ ਹਾਂ। ਇਸ ਲਈ ਸਵੇਰੇ ਉੱਠਣ ਸਾਰ ਜੇਕਰ ਰਸੋਈ ਵਿੱਚ ਕੋਈ ਪ੍ਰਸ਼ਾਦਾ ਵਧਿਆ ਹੋਇਆ ਹੈ, ਉਹ ਪ੍ਰਸਾਦਾ ਤੁਸੀਂ ਭੁੱਖੇ ਜਾਨਵਰਾਂ ਨੂੰ ਪਾ ਸਕਦੇ ਹੋ। ਤਾਂ ਫਿਰ ਸੰਗਤ ਜੀ, ਅਗਲਾ ਜੋ ਕਰਮ ਹੈ ਉਹ ਤੁਸੀਂ ਹਫ਼ਤੇ ਵਿੱਚ ਇੱਕ ਵਾਰ ਕਰ ਸਕਦੇ ਹੋ। ਜੋ ਵੀ ਦਿਨ ਤੁਹਾਨੂੰ ਚੰਗਾ ਲੱਗੇ ਤੁਸੀਂ ਉਸ ਦਿਨ ਇਹ ਕੰਮ ਕਰਨਾ ਹੈ। ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਪ੍ਰਸ਼ਾਦੇ ਤਿਆਰ ਕਰਨੇ ਹਨ ਅਤੇ ਸੰਗਤ ਜੀ, ਜਦੋਂ ਵੀ ਇਹ ਪ੍ਰਸ਼ਾਦੇ ਤੁਸੀਂ ਤਿਆਰ ਕਰੋਗੇ ਤਾਂ ਨਾਲ ਨਾਲ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਹੈ ਅਤੇ ਸੱਚੇ ਮਨੋਂ ਉਸ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ। ਸੰਗਤ ਜੀ, ਅਸੀਂ ਹਫ਼ਤੇ ਵਿੱਚ ਇੱਕ ਦਿਨ ਤਾਂ ਇੱਦਾਂ ਕਰ ਹੀ ਸਕਦੇ ਹਾਂ। ਸੰਗਤ ਜੀ, ਜਦੋਂ ਅਸੀਂ ਇਹ ਪ੍ਰਸ਼ਾਦੇ ਤਿਆਰ ਕਰ ਲਏ ਤਾਂ ਫਿਰ ਸੰਗਤ ਜੀ, ਅਸੀਂ ਇਹ ਪ੍ਰਸ਼ਾਦੇ ਕਿਸੇ ਗਊਸ਼ਾਲਾ ਵਿੱਚ ਦਾਨ ਕਰ ਸਕਦੇ ਹਾਂ ਜਾਂ ਰਸਤੇ ਵਿੱਚ ਬੈਠੇ ਜਾਨਵਰਾਂ, ਗਊ ਮਾਤਾ ਜਾਂ ਜਿਹੜੇ ਵੀ ਪਰਮਾਤਮਾ ਦੇ ਜੀਵ ਜੰਤੂ ਹਨ ਉਹਨਾਂ ਨੂੰ ਪਾ ਸਕਦੇ ਹਾਂ। ਕਿਉਂਕਿ ਸੰਗਤ ਜੀ, ਦਾਨ ਸਿਰਫ ਉਹ ਨਹੀਂ ਹੁੰਦਾ ਜੋ ਪੈਸਿਆਂ ਨਾਲ ਕੀਤਾ ਜਾਂਦਾ ਹੈ। ਸੰਗਤ ਜੀ, ਪੈਸਿਆਂ ਨਾਲ ਤਾਂ ਹਰ ਕੋਈ ਦਾਨ ਕਰ ਸਕਦਾ ਹੈ, ਪਰ ਅਸਲੀ ਦਾਨ ਤਾਂ ਉਹ ਹੁੰਦਾ ਹੈ ਜੋ ਭੁੱਖੇ ਜਾਨਵਰਾਂ ਦਾ ਢਿੱਡ ਭਰੇ। ਸੰਗਤ ਜੀ, ਇਸ ਤੋਂ ਵੱਡਾ ਕਰਮ ਨਹੀਂ ਹੋ ਸਕਦਾ ਜਦੋਂ ਤੁਸੀਂ ਭੁੱਖੇ ਜਾਨਵਰਾਂ ਦਾ ਢਿੱਡ ਭਰਦੇ ਹੋ।
ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ। ਕਿਉਂਕਿ ਜਦੋਂ ਅਸੀਂ ਭੁੱਖੇ ਜਾਨਵਰਾਂ ਨੂੰ ਰੋਟੀ ਪ੍ਰਸ਼ਾਦਾ ਦਿੰਦੇ ਹਾਂ ਤਾਂ ਇਹ ਸੱਚੇ ਮਨੋਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ। ਇਹਨਾਂ ਭੁੱਖੇ ਜਾਨਵਰਾਂ ਦੇ ਮਨ ਵਿੱਚ ਕਦੇ ਵੀ ਧੋਖੇਬਾਜ਼ੀ ਨਹੀਂ ਹੁੰਦੀ। ਜੇਕਰ ਅਸੀਂ ਕਿਸੇ ਮਨੁੱਖ ਦੀ ਸੇਵਾ ਕਰਦੇ ਹਾਂ ਤਾਂ ਹੋ ਸਕਦਾ ਹੈ ਕਿ ਉਹ ਸਾਡੀ ਕੀਤੀ ਹੋਈ ਸੇਵਾ ਦਾ ਮੁੱਲ ਨਾ ਪਾਵੇ, ਪਰ ਜਦੋਂ ਸੰਗਤ ਜੀ ਇਹ ਭੁੱਖੇ ਜਾਨਵਰ ਇਹਨਾਂ ਦਾ ਅਸੀਂ ਢਿੱਡ ਭਰਦੇ ਹਾਂ ਤਾਂ ਇਹ ਫਿਰ ਇਹ ਤੁਹਾਨੂੰ ਕਦੇ ਨਹੀਂ ਭੁੱਲਦੇ ਅਤੇ ਹਮੇਸ਼ਾ ਪਰਮਾਤਮਾ ਅੱਗੇ ਤੁਹਾਡੇ ਲਈ ਅਰਦਾਸ ਕਰਦੇ ਹਨ। ਸੋ ਜਿਨ੍ਹਾਂ ਵੀਰ ਭੈਣਾਂ ਦੇ ਘਰ ਵਿੱਚ ਦੁੱਖ ਪਰੇਸ਼ਾਨੀ ਹੈ ਤਾਂ ਫਿਰ ਤੁਹਾਨੂੰ ਬਹੁਤਾ ਉਲਝਣ ਦੀ ਲੋੜ ਨਹੀਂ। ਸੰਗਤ ਜੀ, ਸਿੰਪਲ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ। ਪ੍ਰਸ਼ਾਦਾ ਤਿਆਰ ਕਰਦੇ ਸਮੇਂ ਗੁਰਬਾਣੀ ਦਾ, ਪਰਮਾਤਮਾ ਦਾ ਨਾਮ ਲੈਣਾ ਹੈ ਅਤੇ ਫਿਰ ਉਸ ਪ੍ਰਸ਼ਾਦੇ ਨੂੰ ਇਹਨਾਂ ਭੁੱਖੇ ਜਾਨਵਰਾਂ ਨੂੰ ਪਾ ਦੇਣਾ ਹੈ। ਸੰਗਤ ਜੀ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਅਗਲਾ ਕਰਮ ਉਹ ਹੈ ਘਰ ਦੀ ਔਰਤ ਦੇ ਹੱਥ ਦੀ ਰੋਟੀ, ਕਿਉਂਕਿ ਇੱਕ ਮਾਂ ਜਾਂ ਘਰ ਦੀ ਔਰਤ ਦੇ ਹੱਥ ਦੀ ਬਣੀ ਰੋਟੀ ਸਿਰਫ ਇੱਕ ਰੋਟੀ ਨਹੀਂ ਹੁੰਦੀ, ਉਹ ਉਸਦੇ ਪਿਆਰ, ਮਮਤਾ ਅਤੇ ਨਿਮਰਤਾ ਨਾਲ ਭਰਪੂਰ ਹੁੰਦੀ ਹੈ। ਜਦੋਂ ਘਰ ਦੀ ਔਰਤ ਰੋਜ਼ ਪ੍ਰਸ਼ਾਦਾ ਬਣਾਉਂਦੀ ਹੈ ਤਾਂ ਫਿਰ ਉਹੀ ਔਰਤ ਜੇਕਰ ਗੁੰਨੇ ਹੋਏ ਆਟੇ ਦਾ ਪਹਿਲਾ ਪ੍ਰਸ਼ਾਦਾ ਜੀਵ ਜੰਤੂਆਂ ਲਈ ਰੱਖਦੀ ਹੈ ਜਾਂ ਪਰਮਾਤਮਾ ਦੀ ਦਰਗਾਹ ਲਈ ਰੱਖਦੀ ਹੈ ਤਾਂ ਉਸ ਘਰ ਉੱਪਰ ਹਮੇਸ਼ਾ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਇਸ ਲਈ ਜਦ ਵੀ ਤੁਸੀਂ ਆਪਣੇ ਘਰ ਵਿੱਚ ਪਹਿਲਾ ਪ੍ਰਸ਼ਾਦਾ ਤਿਆਰ ਕਰਨਾ ਹੈ ਤਾਂ ਉਹ ਪਹਿਲਾ ਪ੍ਰਸ਼ਾਦਾ ਕਿਸੇ ਜੀਵ ਜੰਤੂ ਦੇ ਨਾਮ ਦਾ ਕੱਢ ਦੇਣਾ ਹੈ ਜਾਂ ਵਾਹਿਗੁਰੂ ਦੇ ਨਾਮ ਦਾ ਕੱਢ ਦੇਣਾ ਹੈ ਅਤੇ ਉਸੇ ਪ੍ਰਸ਼ਾਦੇ ਨੂੰ ਕਿਸੇ ਭੁੱਖੇ ਜੀਵ ਜੰਤੂਆਂ ਨੂੰ ਪਾ ਦੇਣਾ ਹੈ। ਜਦੋਂ ਅਸੀਂ ਨਿਸ਼ਕਾਮ ਭਾਵਨਾ ਨਾਲ ਪਹਿਲਾ ਪ੍ਰਸ਼ਾਦਾ ਵਾਹਿਗੁਰੂ ਦੇ ਨਾਮ ਦਾ ਕੱਢਦੇ ਹਾਂ ਨਾ, ਤੇ ਬਾਕੀ ਪ੍ਰਸ਼ਾਦੇ ਸਾਡੇ ਜੋ ਘਰ ਵਿੱਚ ਤਿਆਰ ਕੀਤੇ ਜਾਂਦੇ ਹਨ ਤਾਂ ਉਹਨਾਂ ਵਿੱਚ ਪਰਮਾਤਮਾ ਦੀ ਬਰਕਤ ਆਉਂਦੀ ਹੈ, ਸਾਡੀ ਕਮਾਈ ਵਿੱਚ, ਸਾਡੇ ਘਰ ਦੀ ਸੁੱਖ ਸ਼ਾਂਤੀ ਵਿੱਚ ਬਰਕਤ ਆਉਂਦੀ ਹੈ। ਇਸ ਤਰ੍ਹਾਂ ਕਰਨ ਨਾਲ ਪਰਮਾਤਮਾ ਦੀ ਤੁਹਾਡੇ ਉੱਤੇ ਮਿਹਰ ਹੋਵੇਗੀ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।